ਨੇ। ਜਣੀ ਭਰਾਵੋ, ਪਰਸੋਂ ਦੀ ਗੱਲ ਆ, ਪਰਸੋਂ ਅਸੀਂ ਇਕੱਠੀ ਸਾਰੀ ਸੂਬਾ ਕਮੇਟੀ ਸੰਗਰੂਰ ਡੀਸੀ ਦੇ ਨਾਲ ਮੀਟਿੰਗ ਹੋਈ ਆ ਇੱਕ ਤਰੀਕ ਨੂੰ। ਉਹਦੇ 'ਚ ਤੈਅ ਕਰਕੇ ਕਿ ਮੀਤ ਹੇਅਰ ਨੂੰ ਮਿਲਾਂਗੇ, ਜਿਹੜਾ ਜਹਾਂਗੀਰ ਦਾ ਮਸਲਾ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਧੂਰੀ ਬਲਾਕ ਨਾਲ ਆ, ਵੀ ਭਾਈ ਤੁਹਾਡਾ ਡੀਸੀ ਸੰਗਰੂਰ ਆ ਜਿਹੜਾ, ਉਹਨੂੰ ਲਗਾਤਾਰ ਅਣਗੌਲਿਆ ਕਰ ਰਿਹਾ ਮਸਲੇ ਨੂੰ, ਉਸ ਮਸਲੇ ਦੇ ਉੱਤੇ ਸਰਕਾਰ ਗੰਭੀਰਤਾ ਨਾਲ ਲਵੇ। ਇਹਦੇ ਬਾਰੇ ਅਸੀਂ ਕਿਹਾ ਵੀ ਉਹਦੇ ਨਾਲ ਗੱਲ ਕਰੋ। ਆਪਣੇ ਸੂਬਾ ਆਗੂ ਨੇ ਰੂਪ ਸਿੰਘ ਸੰਨਾ, ਉਹਨਾਂ ਨੇ ਤਾਲਮੇਲ ਬਣਾਇਆ ਕਿ ਕੱਲ ਇਹ ਆਪਾਂ ਨੂੰ ਮਿਲਣ। ਕੱਲ ਨਹੀਂ ਮਿਲੇ। ਕੱਲ ਤਾਲਮੇਲ ਕਰਕੇ ਕਹਿੰਦੇ ਜੀ ਤਿੰਨ ਤਰੀਕ ਨੂੰ ਸਵੇਰੇ ਨੌਂ ਵਜੇ ਇੱਥੇ ਆ ਜਿਓ। ਅੱਜ ਸਵੇਰੇ ਨੌਂ ਵਜੇ ਮੀਟਿੰਗ ਦਾ ਟਾਈਮ ਦਿੱਤਾ। ਜਦੋਂ ਸਵੇਰੇ ਅਸੀਂ ਚਾਰ ਪੰਜ ਆਗੂ, ਜਿਹਦੇ ਚ ਆਪਣੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਆਪਣੇ ਸੂਬਾ ਸਕੱਤਰ ਸੰਗਾਰਾ ਸਿੰਘ ਮਾਨ, ਸੂਬਾ ਮੀਤ ਪ੍ਰਧਾਨ ਆਪਣਾ ਰੂਪ ਸਿੰਘ ਸੰਨਾ, ਜਿਹਦੇ ਚ ਮੈਂ ਹਾਜ਼ਰ ਆ, ਤੇ ਆਪਣੇ ਧੂਰੀ ਬਲਾਕ ਦੇ ਆਗੂ ਨੇ, ਪ੍ਰਧਾਨ ਨੇ ਹਰਵੰਸ ਸਿੰਘ ਲੱਡਾ, ਅਸੀਂ ਚਾਰ ਪੰਜ ਆਗੂ ਜਦੋਂ ਆਏ, ਜਣੀ ਗੇਟ ਦੇ ਉੱਤੋਂ ਸਾਨੂੰ ਜਦੋਂ ਸੁਣਿਆ, ਕਹਿੰਦੇ ਮੰਤਰੀ ਸਾਹਿਬ ਨੂੰ ਤਾਂ ਕੰਮ ਹੋ ਗਿਆ ਜੀ, ਉਹ ਤਾਂ ਚਲੇ ਗਏ। ਜਣੀ ਹੈਰਾਨੀ ਦੀ ਗੱਲ ਆ ਵੀ ਸਾਡੀ ਸਾਰੀ ਸੂਬੇ ਦੀ ਟੀਮ ਆਈ ਆ, ਜਿਹੜੇ ਕੋਈ ਆਮ ਲੋਕ ਆ ਆ ਕੇ ਕਹਿੰਦੇ ਨੇ ਕਿ ਮੰਤਰੀ ਸਾਹਿਬ ਸਾਡੀ ਗੱਲ ਸੁਣ ਲਓ, ਉਹਨਾਂ ਦੀ ਗੱਲ ਕਦੋਂ ਸੁਣਦੇ ਹੋਣਗੇ ਭਲਾ? ਇਸ ਕਰਕੇ ਇਹਨਾਂ ਨੂੰ ਚੇਤਾਵਨੀ ਦਿੱਤੀ ਆ ਪਿਛਲੇ ਦਿਨਾਂ 'ਚ ਵੀ। ਇਹਨਾਂ ਦੀ ਜਿਹੜੀ ਐਮਐਲਏ ਆ ਨਰਿੰਦਰ ਕੌਰ ਭਰਾਜ ਆ, ਉਹਨੂੰ ਅਸੀਂ ਮਿਲੇ ਆ, ਮਿਲ ਕੇ ਉਹਦੇ ਨਾਲ ਗੱਲ ਕੀਤੀ ਆ ਸਾਰੀ ਕਿ ਮੈਡਮ ਆਹ ਮਸਲੇ ਨੇ, ਦੋ ਮਸਲੇ, ਜਹਾਂਗੀਰ ਵਾਲਾ ਤੇ ਜੌਲੀਆਂ ਸੰਬੰਧ, ਜੇ ਤੁਸੀਂ ਗੌਰ ਨਾ ਕੀਤੀ ਤਾਂ ਜਿਹੜੀ ਤੁਹਾਡੀ ਸ- ਸੰਗਰੂਰ ਦੀ ਵਕਾਰੀ ਸੀਟ ਆ, ਤੁਸੀਂ ਮੀਤ ਹੇਅਰ ਨੂੰ ਖੜਾ ਕਰਨ ਜਾ ਰਹੇ ਹੋ। ਉਹਦੇ ਸੰਬੰਧ ਦੇ ਵਿੱਚ ਅਸੀਂ ਮੀਤ ਹੇਅਰ ਦੇ ਬਾਰ 'ਚ ਜਾਵਾਂਗੇ, ਇਹਦੇ ਬਾਰੇ ਵਿਚਾਰ ਕਰ ਲਓ। ਐਮਐਲਏ ਭਰਾਜ ਨੂੰ ਕਿਹਾ। ਇਹਨਾਂ ਦਾ ਮੰਤਰੀ ਆ ਅਮਨ ਅਰੋੜਾ ਸੁਨਾਮ ਤੋਂ, ਉਹ ਬਕਾਇਦਾ ਕਿਹਾ, ਜਣੀ ਉਹਦੀ ਕੋਈ ਇਹ ਨਹੀਂ ਸਮਝਿਆ ਕਿ ਸੀਟ ਲੜਨੀ ਆ। ਇਸ ਕਰਕੇ ਪ੍ਰਭੂ ਇਸ ਰੋਸ ਦੇ ਵਜੋਂ ਕਿ ਲਗਾਤਾਰ ਅਣਗੌਲਿਆ ਕੀਤਾ ਜਾ ਰਿਹਾ, ਹਰ ਮਸਲਾ ਅਣਗੌਲਿਆ ਕੀਤਾ ਜਾ ਰਿਹਾ, ਇਸ ਦੇ ਰੋਸ ਵਜੋਂ ਇੱਥੇ ਆਏ ਆ। ਜਦੋਂ ਆ ਕੇ ਇਹਦਾ ਪਤਾ ਲੱਗਿਆ ਵੀ ਮੰਤਰੀ ਤਾਂ ਲੰਘ ਗਿਆ, ਬਕਾਇਦਾ ਆਪਾਂ ਵੀਡੀਓ ਜਾਰੀ ਕੀਤੀ ਹੈ ਇੱਥੋਂ ਕਿ ਆਹ ਮੋਰਚਾ ਪੱਕੇ ਤੌਰ ਤੇ ਲੱਗ ਗਿਆ। ਤੁਹਾਨੂੰ ਫੌਰੀ ਤੌਰ ਤੇ ਸੱਦਾ ਦਿੱਤਾ ਭਰਾਵੋ, ਤੁਹਾਨੂੰ ਵਧਾਈ ਆ ਕਿ ਤੁਸੀਂ ਫੌਰੀ ਤੌਰ ਤੇ ਆਏ ਹੋ। ਕੱਲ ਨੂੰ ਆ ਪੰਡਾਲ ਦੇ ਵਿੱਚ ਖੜਨ ਵਾਸਤੇ ਥਾਂ ਨਹੀਂ ਹੋਣੀ, ਕਿਉਂਕਿ ਸਾਰਾ ਸੰਗਰੂਰ ਜ਼ਿਲ੍ਹਾ ਆਊਗਾ। ਤੁਸੀਂ ਵੀ ਜ਼ੋਰ ਲਾਉਣਾ ਆਓਗੇ ਕੱਲ ਨੂੰ।
ਇਸ ਕਰਕੇ ਮੰਤਰੀ ਸਾਹਿਬ, ਇਹ ਨਹੀਂ ਹੈ ਵੀ ਅਸੀਂ ਇੱਥੇ ਹੀ ਬੈਠੇ ਆ, ਤੇਰੇ ਬਾਹਰ 'ਚ ਬਹਿ ਕੇ ਤੇਰਾ ਪਿੱਠ ਸਿਆਪਾ ਕਰਾਂਗੇ। ਅਸੀਂ ਸਵੇਰੇ ਮੀਟਿੰਗ ਕਰਕੇ ਤੈਅ ਕਰ ਲਿਆ, ਤੂੰ ਜਾ ਤਾਂ ਸਹੀ ਕਿਹੜੇ ਪਿੰਡ 'ਚ ਜਾਵੇਂਗਾ, ਕਿਹੜੇ ਪਿੰਡ 'ਚ ਜਾ ਕੇ ਮਿਲੇਗਾ। ਸਾਡੀ ਸਾਰੇ ਪਿੰਡ 'ਚ ਇੰਟੈਲੀਜੈਂਸੀ ਆ, ਤੈਨੂੰ ਕਿਸੇ ਪਿੰਡ 'ਚ ਨਹੀਂ ਵੜਨ ਦਿੰਦੇ, ਉਸੇ ਪਿੰਡ 'ਚ ਘੇਰਾਂਗੇ। ਇਹ ਫੈਸਲਾ ਹੋ ਗਿਆ ਆਪਣਾ। ਜਾਇਜ਼ ਮਸਲੇ ਨੇ ਭਰਾਵੋ, ਤੁਸੀਂ ਇਹ ਗੱਲ ਵਿਚਾਰੋ ਕਿ ਜਦੋਂ ਕੋਈ ਸਾਡਾ ਛੋਟਾ ਜਿਹਾ ਮਸਲਾ ਹੁੰਦਾ, ਜਾਇਜ਼ ਮਸਲਾ ਹੁੰਦਾ, ਅਸੀਂ ਇਹਨਾਂ ਦੇ ਕਿਸੇ ਅਫਸਰ ਨੂੰ ਜਾ ਕੇ ਕਹਿੰਦੇ ਆ, ਉਹ ਅਣਗੌਲਿਆ ਕਿਉਂ ਕਰਦੇ ਨੇ ਭਲਾ? ਜਣੀ ਜਿਹੜਾ ਜਹਾਂਗੀਰ ਦਾ ਮਸਲਾ ਨੰਗੀ ਚਿੱਟੀ ਧੱਕੇਸ਼ਾਹੀ ਆ, ਜਮਾਂ ਅਣਗੌਲਿਆ ਕੀਤਾ ਜਾ ਰਿਹਾ। ਉਹ ਜਿਹੜਾ ਸਰਪੰਚ ਆ ਗੁਰਚਰਨ ਜਹਾਂਗੀਰ ਵਾਲਾ, ਉਹ ਇਹਨਾਂ ਦੇ ਦਫ਼ਤਰ 'ਚ ਬਹਿ ਜਾਂਦਾ। ਉਹ ਜਿਹੜਾ ਜੌਲੀਆਂ ਵਾਲਾ ਮਸਲਾ ਚੱਲਦਾ, ਉਹ ਬਲਜਿੰਦਰ, ਜਾਣੀ ਉਹਦੀ ਕਿੱਡੀ ਕੁ ਪਹੁੰਚ ਹੋਊਗੀ ਭਲਾ? ਉਹਨਾਂ ਦੀ ਪਹੁੰਚ ਨਹੀਂ ਹੈ, ਪਰ ਗੱਲ ਕੀ ਹੈ ਭਲਾ, ਅਣਗੌਲਿਆ ਕਿਉਂ ਕਰਦੇ ਨੇ? ਅਣਗੌਲਿਆ ਇਸ ਕਰਕੇ ਕਰਦੇ ਨੇ ਭਰਾਵੋ, ਸਾਡੇ ਸੋਚਣ ਵਾਲੀ ਗੱਲ ਆ, ਸਾਡੇ ਵਿਚਾਰਨ ਵਾਲੀ ਗੱਲ ਆ। ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਜਿਹੜੇ ਜਿੱਡਾ ਹਮਲਾ ਲੈ ਕੇ ਆ ਰਹੇ ਨੇ, ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਨੇ, ਜੇ ਉਹ ਨੀਤੀਆਂ ਲਾਗੂ ਕਰਨੀਆਂ ਨੇ, ਆਹ ਅੜਿੱਕਾ ਸਾਹਿਬ ਨੇ, ਤੁਸੀਂ ਉਹ ਨੀਤੀਆਂ ਲਾਗੂ ਨਹੀਂ ਹੋਣ ਦਿੰਦੇ। ਤੁਸੀਂ ਕਹਿੰਦੇ ਹੋ ਸੈਲੋ ਵਾਲੇ ਗੋਦਾਮਾਂ 'ਚ ਕਣਕ ਲੱਗਣ ਨਹੀਂ ਦਿੰਦੇ, ਤੁਸੀਂ ਕਹਿੰਦੇ ਹੋ ਮੀਟਰ ਲੱਗਣ ਨਹੀਂ ਦਿੰਦੇ, ਤੁਸੀਂ ਕਹਿੰਦੇ ਹੋ ਵਾਰੰਟ ਕਬਜ਼ੇ ਹੋਣ ਨਹੀਂ ਦਿੰਦੇ, ਤੁਸੀਂ ਕਹਿੰਦੇ ਹੋ ਕੁਰਕੀਆਂ ਹੋਣ ਨਹੀਂ ਦਿੰਦੇ। ਇਹਨਾਂ ਨੂੰ ਆਇਆ ਵੀ ਇਹਨਾਂ ਨੂੰ ਅਣਗੌਲਿਆ ਕਰੋ, ਜੇ ਇਹਨਾਂ ਦੇ ਮਗਰ ਤਾਕਤ ਜੁੜੀ ਗਈ ਤਾਂ ਸਾਡੀਆਂ ਆਹ ਨੀਤੀਆਂ ਲਾਗੂ ਨਹੀਂ ਹੋਣੀਆਂ। ਇਸ ਕਰਕੇ ਅਣਗੌਲਿਆ ਕਰਦੇ ਨੇ। ਇਹਨਾਂ ਨੂੰ ਭੁਲੇਖਾ ਵੀ ਇਹ ਥਾਣਾ ਘੇਰ ਲੈਂਦੇ ਨੇ, ਦੋ ਤਿੰਨ ਦਿਨ ਘੇਰ ਕੇ ਰੱਖਦੇ ਨੇ, ਤਾਂ ਆਹ ਸੀਮਾ ਇਹਨਾਂ ਦੀ। ਇਹ ਦੱਸਾਂਗੇ ਹੁਣ ਸਾਡੀ ਸੀਮਾ ਕਿੱਥੇ ਤੱਕ ਆ। ਕਿਹਾ ਡੀਸੀ ਸੰਗਰੂਰ ਨੂੰ ਕਿ ਡੀਸੀ ਸਾਹਿਬ, ਇਹ ਭੁਲੇਖਾ ਕੱਢ ਦਿਓ, ਜਾਂ ਤੁਹਾਨੂੰ ਸਾਨੂੰ ਟੇਬਲ ਤੇ ਦੱਸ ਦੇ ਵੀ ਸਾਡੀ ਗੱਲ ਗਲਤ ਕੀ ਆ ਭਲਾ। ਟੇਬਲ ਤੇ ਕੋਈ ਜਵਾਬ ਨਹੀਂ ਆਉਂਦਾ। ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਆ, ਪੂਰਾ ਅਮਲਾ ਫੈਲਾ ਇਹਨਾਂ ਦਾ। ਜਦੋਂ ਆਪਾਂ ਬਹਿ ਕੇ ਗੱਲ ਕੀਤੀ ਉਹਨਾਂ ਨਾਲ, ਪਹਿਲਾਂ ਗੱਲਾਂ ਦੇ ਜਵਾਬ ਨਹੀਂ ਆਏ ਇਹਨਾਂ ਕੋਲੇ। ਭਰਾਵੋ, ਮਸਲਾ ਕੀ ਆ ਭਲਾ ਜਹਾਂਗੀਰ ਵਾਲਾ? ਜੇ ਤੁਸੀਂ ਸੁਣੋਗੇ ਨਾ, ਰੋਣਾ ਆਉਂਦਾ ਭਰਾਵੋ। ਬਹੁਤ ਨੰਗੀ ਚਿੱਟੀ ਧੱਕੇਸ਼ਾਹੀ। ਉੱਥੇ ਤੇ ਦੋ ਬੰਦੇ ਗੁਰਚਰਨ ਸਿੰਘ ਨਾਂ ਦੇ, ਇੱਕ ਸਾਬਕਾ ਸਰਪੰਚ, ਇੱਕ ਆਮ ਗੁਰਚਰਨ ਸਿੰਘ। ਉਹ ਗੁਰਚਰਨ ਨੂੰ ਸਰਪੰਚ ਤੋਂ ਲੋੜ ਪੈ ਗਈ, ਜਿਵੇਂ ਆਪਾਂ ਭਾਈ ਉਹਨਾਂ ਦੀ ਬਣਦੀ ਬਹੁਤ ਹੀ ਆਪ ਚ। ਉਹਨੇ ਕਿਹਾ, ਕਹਿੰਦਾ ਸਰਪੰਚ ਮੈਨੂੰ ਕੁਝ ਪੈਸਿਆਂ ਦੀ ਲੋੜ ਆ। ਸਾਢੇ ਤਿੰਨ ਲੱਖ ਰੁਪਈਆ ਉਹਨੇ ਉਹ ਤੋਂ ਲੈ ਲਿਆ, ਉਹਦਾ ਪ੍ਰਨੋਟ ਲਿਖ ਲਿਆ ਭਰਾਵੋ। ਜਦੋਂ ਪ੍ਰਨੋਟ ਲਿਖ ਲਿਆ, ਪ੍ਰਨੋਟ ਲਿਖਣ ਤੋਂ ਬਾਅਦ ਜਦੋਂ ਉਹਦੀ ਮਿਆਦ ਹੋ ਗਈ ਵੀ ਭਾਈ ਪੈਸੇ ਵਾਪਸ ਕਰਨੇ ਨੇ, ਉਹਨੇ ਕਿਹਾ ਵੀ ਪੈਸੇ ਤਾਂ ਮੇਰੇ ਕੋਲੇ ਸਰਪੰਚ ਅਜੇ ਬਣੇ ਨਹੀਂ। ਕਹਿੰਦਾ ਜੇ ਪੈਸੇ ਮੈਨੂੰ ਤਾਂ ਕਹਿੰਦਾ ਪੈਸਿਆਂ ਦੀ ਹੋਰ ਲੋੜ ਆ।
ਉਹ ਕਹਿੰਦਾ ਵੀ ਕਿੰਨੇ ਪੈਸੇ ਚਾਹੀਦੇ ਨੇ? ਚਾਰ ਲੱਖ ਹੋਰ ਚਾਹੀਦਾ। ਸਾਢੇ ਤਿੰਨ ਲੱਖ ਪਹਿਲਾਂ ਹੋ ਗਿਆ ਤੇ ਚਾਰ ਲੱਖ ਰੁਪਈਆ ਹੋਰ, ਸਾਢੇ ਸੱਤ ਲੱਖ ਰੁਪਈਆ ਉਹਨੂੰ ਦੇ ਕੇ ਜਾਣੀ ਸੋਲਾਂ ਵੀਘੇ ਜ਼ਮੀਨ, ਸੋਲਾਂ ਵੀਘੇ ਜ਼ਮੀਨ ਲਿਖਾ ਲਈ ਭਰਾਵੋ ਕਿ ਤੂੰ ਮੇਰੇ ਪੈਸੇ ਵਾਪਸ ਕਰ ਦੀਂ, ਮੈਂ ਤੇਰੀ ਜ਼ਮੀਨ ਵਾਪਸ ਕਰ ਦੂੰਗਾ। ਜਾਣੀ ਜਿਹੜਾ ਸਾਢੇ ਤਿੰਨ ਲੱਖ ਦਾ ਪ੍ਰਨੋਟ ਭਰਿਆ, ਉਹ ਪ੍ਰਨੋਟ ਕਹਿੰਦਾ ਮੈਂ ਤੈਨੂੰ ਘਰੇ ਜਾ ਕੇ ਦੇ ਦੂੰ, ਘਰੇ ਜਾ ਕੇ ਆਪਾਂ ਪਾੜ ਦਾਂਗੇ। ਜਦੋਂ ਘਰੇ ਗਿਆ ਉਹ ਸਰ, ਉਹਨੇ ਕਿਹਾ ਵੀ ਸਰਪੰਚ ਉਹ ਪ੍ਰਨੋਟ, ਕਹਿੰਦਾ ਯਾਰ ਉਹ ਤਾਂ ਮੈਂ ਫੂਕਤਾ। ਉਹਨੇ ਕਿਹਾ ਫੂਕਤਾ ਹੂੰ, ਲਿਹਾਜ਼ ਬਹੁਤ ਸੀ ਵੀ ਫੂਕਤਾ ਹੂੰ ਚੱਲ। ਉਸ ਤੋਂ ਬਾਅਦ ਜਾਣੀ ਜਦੋਂ ਸਾਢੇ ਸੱਤ ਲੱਖ ਰੁਪਏ ਦੀ ਮਿਆਦ ਪੂਰੀ ਹੋ ਗਈ, ਉਹ ਮਿਆਦ ਵੇਲੇ ਉਹਨੇ ਕਿਹਾ ਵੀ ਸਰਪੰਚ ਵਿਆਜ ਸਮੇਤ ਤੂੰ ਆਪਦੇ ਪੈਸੇ ਚੱਕ ਤੇ ਮੇਰੀ ਜ਼ਮੀਨ ਮੈਨੂੰ ਵਾਪਸ ਕਰ ਦੇ, ਆਹ ਜਿਹੜੇ ਤੇਰੇ ਕਾਗਜ਼ ਭਰੇ ਨੇ ਆਪਾਂ ਨੇ। ਉਹ ਕਹਿੰਦਾ ਜ਼ਮੀਨ ਲਊਂਗਾ, ਪੈਸੇ ਨਹੀਂ ਲੈਂਦਾ। ਰਿਸ਼ਤੇਦਾਰ ਇਕੱਠੇ ਕਰ ਲਏ, ਪਿੰਡ ਵਾਲਿਆਂ ਨੂੰ ਕਿਹਾ, ਕਹਿੰਦਾ ਬਾਈ ਆਹ ਲਿਖਿਆ ਹੋਇਆ ਕਰਾਰਨਾਮਾ, ਮੈਂ ਪੈਸੇ ਵਿਆਜ ਸਮੇਤ ਦੇ ਰਿਹਾ। ਕਹਿੰਦਾ ਮੈਂ ਤਾਂ ਜ਼ਮੀਨ ਲੈਣੀ ਆ। ਕੋਰਟ 'ਚ ਵਗ ਗਿਆ ਸੰਗਰੂਰ। ਜਾਣੀ ਕੋਰਟ ਦੇ ਵਿੱਚ ਜਦੋਂ ਕੇਸ ਲਾਤਾ, ਸਰਪੰਚ ਕੇਸ ਜਿੱਤ ਗਿਆ। ਕੇਸ ਜਿੱਤਣ ਤੋਂ ਬਾਅਦ ਜਾਣੀ ਉਹਨੇ ਰਜਿਸਟਰੀ ਅਦਾਲਤ ਰਾਹੀਂ ਰਜਿਸਟਰੀ ਕਰਾ ਲਈ। ਇਹ ਬੰਦਾ ਪੀੜਤ ਕਿਸਾਨ ਆ ਜਿਹੜਾ, ਇਹ ਭੜਕਦਾ ਮਾਰਿਆ ਹਾਈ ਕੋਰਟ ਵਗ ਗਿਆ। ਹਾਈ ਕੋਰਟ 'ਚ ਇਹਨੇ ਗੱਲ ਰੱਖੀ ਵੀ ਆਹ ਆਹ ਚੱਕਰ ਆ ਜੀ ਸਾਰਾ। ਹਾਈ ਕੋਰਟ ਜਦੋਂ ਗੱਲ ਰੱਖੀ, ਹਾਈ ਕੋਰਟ ਨੇ ਕਹਿ ਤਾ ਵੀ ਜਿਹੜਾ ਸਾਢੇ ਸੱਤ ਲੱਖ ਰੁਪਏ ਦਾ ਵਿਆਜ ਸਮੇਤ ਪੈਸੇ ਭਰ ਅਦਾਲਤ 'ਚ। ਉਹਨੇ ਬਾਰਾਂ ਲੱਖ ਰੁਪਇਆ ਭਰਾਵੋ ਹਾਈ ਕੋਰਟ ਭਰਤਾ। ਇਹਦਾ ਮਤਲਬ ਤਾਂ ਸਟੇ ਹੋ ਗਈ ਨਾ, ਜਿਹੜੀ ਸਾਰੀ ਗੱਲ ਦੀ ਰੁਕ ਗਈ ਉਹ ਤਾਂ ਵਿਆਰਾ ਜਿਹੜੇ ਪੈਸੇ ਲਏ ਤੇ ਵਿਆਜ ਸਮੇਤ ਪੈਸੇ ਭਰਤੇ। ਜਾਣੀ ਹੈਰਾਨੀ ਦੀ ਗੱਲ ਇਹ, ਉਹਦੇ ਤੇ ਲੋਨ ਖੜਾ ਜ਼ਮੀਨ ਤੇ ਲੋਨ, ਜੇ ਲੋਨ ਹੋਵੇ ਜ਼ਮੀਨ ਤੇ ਭਾਈ ਰਜਿਸਟਰੀ ਤਾਂ ਹੁੰਦੀ ਨਹੀਂ। ਜੇ ਲੋਨ ਖੜਾ ਰਜਿਸਟਰੀ ਕਿਵੇਂ ਕਰਤੀ ਭਲਾ ਤੁਹਾਡੇ ਪਟਵਾਰੀ ਨੇ, ਤੁਹਾਡੇ ਤਹਿਸੀਲਦਾਰ ਨੇ? ਇਹ ਗੈਰ ਕਾਨੂੰਨੀ ਕੰਮ ਕੀਤਾ। ਉਹਦੇ ਸਟੇ ਹੋ ਗਈ। ਉਹ ਸਟੇ ਤੋਂ ਬਾਅਦ ਇੰਤਕਾਲ ਕਿਵੇਂ ਚਾੜਤਾ ਬਈ? ਉਹਦੇ ਨੂੰ ਇੰਤਕਾਲ ਵੀ ਚਾੜਤਾ। ਜਾਣੀ ਉਦੋਂ ਵੀ ਗਾਹਾਂ ਭਰਾਵੋ, ਜ਼ਮੀਨ ਉਹ ਪਹਿਲਾਂ ਵਾਹੁੰਦਾ ਹੀ ਸੀ ਠੇਕੇ ਤੇ, ਉਹ ਉਹੀ ਵਾਹੁੰਦਾ ਸੀ ਠੇਕੇ ਤੇ ਜ਼ਮੀਨ। ਉਦੋਂ ਗਾਹਾਂ ਪਤਾ ਕੀ ਕੀਤਾ? ਜਿਹੜਾ ਸਾਢੇ ਤਿੰਨ ਲੱਖ ਦਾ ਪ੍ਰਨੋਟ ਨਹੀਂ ਸੀ ਪਾੜਿਆ ਨਾ, ਉਹ ਭਰਾਵੋ ਉਹਦੇ ਘਰ ਤੇ ਲਾਤਾ। ਜ਼ਮੀਨ ਲੈ ਗਿਆ, ਘਰ ਤੇ ਪ੍ਰਨੋਟ ਲਾਤਾ। ਜਦੋਂ ਘਰ ਦੇ ਰਾ ਘਰ ਦੀ ਘੁਰਕੀ ਲਿਆ, ਜਾਣੀ ਜ਼ਮੀਨ ਚੋਂ ਬਾਹਰ ਕੱਢਤਾ, ਘਰ ਚੋਂ ਪੁਲਿਸ ਨੇ ਬਾਹਰ ਕੱਢਤਾ, ਘਰ ਤੇ ਕਬਜ਼ਾ ਕਰ ਲਿਆ। ਜਾਣੀ ਜਦੋਂ ਪਿੰਡ ਦੇ ਲੋਕਾਂ ਨੂੰ ਯਾਰ ਐਡਾ ਧੱਕਾ, ਨੰਗਾ ਚਿੱਟਾ ਧੱਕਾ, ਆਪਣੇ ਬਲਾਕ ਵਾਲੇ ਆਗੂਆਂ ਨੇ ਦੇਖਿਆ, ਜਾਣੀ ਲੋਕਾਂ ਨੇ ਪੰਜ ਸੌ ਬੰਦੇ ਨੇ ਇਕੱਠੇ ਹੋ ਕੇ ਸਰਪੰਚ ਦੀ ਟਰਾਲੀ ਬਾਹਰ ਮਾਰੀ ਕੱਢ ਕੇ, ਸਾਰਾ ਸਮਾਨ ਬਾਹਰ ਸੁੱਟਤਾ ਤੇ ਦਰਵਾਜ਼ੇ ਟਰਾਲੀ ਮੂਧੀ ਮਾਰਤੀ ਵੀ ਯਾਰ ਐਡੀ ਧੱਕੇਸ਼ਾਹੀ ਨਹੀਂ ਬਰਦਾਸ਼ਤ ਕਰਦੇ। ਇਸ ਤੋਂ ਬਾਅਦ ਜਦੋਂ ਉਹਨਾਂ ਨਾਲ ਪ੍ਰਸ਼ਾਸਨ ਨਾਲ ਗੱਲ ਕੀਤੀ ਵੀ ਐਡੀ ਨੰਗੇ ਚਿੱਟੀ ਧੱਕੇਸ਼ਾਹੀ ਆ ਤੇ ਪਰਿਵਾਰ ਪੈਸੇ ਭਰੀ ਫਿਰਦਾ, ਇਹਦਾ ਜਵਾਬ ਦੇਵੇ, ਜਾਣੀ ਉਹਨਾਂ ਕੋਲੇ ਕੋਈ ਜਵਾਬ ਨਹੀਂ। ਜਦੋਂ ਡੀਸੀ ਨਾਲ ਐਸਐਸਪੀ ਨਾਲ ਗੱਲ ਕੀਤੀ ਵੀ ਆਹ ਦੱਸੋ ਜੀ, ਲਾਰੇ ਲੱਪੇ ਲਾਰੇ ਲੱਪੇ ਲਾਈ ਗਏ। ਫੇਰ ਆਪਾਂ ਐਲਾਨ ਕਰਕੇ ਵੀ ਬਾਈ ਝੋਨਾ ਲਾਵਾਂਗੇ, ਜੀਰੀ ਲਾਵਾਂਗੇ ਜ਼ਮੀਨ ਤੇ। ਆਪਾਂ ਭਰਾਵੋ ਜੀਰੀ ਲਾਈ ਆ, ਮੋਰਚਾ ਲਾ ਕੇ ਰੱਖਿਆ। ਐਸਐਸਪੀ ਕਹਿੰਦਾ, ਡੀਸੀ ਕਹਿੰਦਾ ਕੋਰਟ 'ਚ ਮਸਲਾ ਜੀ। ਪ੍ਰਧਾਨ ਜੀ ਤੁਹਾਡੀ ਗੱਲ ਸਾਰੀ ਠੀਕ ਆ ਕਹਿੰਦੇ। ਇਹ ਕਹਿੰਦੇ ਆ ਸਾਨੂੰ ਦੋ ਮਹੀਨੇ ਦੇ ਦਿਓ, ਕੋਈ ਆਫਤਾਰੀ ਵੀ ਹੁੰਦੀ ਆ ਜੀ, ਸਾਨੂੰ ਪਤਾ ਧੱਕਾ। ਜਣੀ ਉਹ ਧੱਕੇ ਦੇ ਵਿੱਚ ਗੁਰਚਰਨ ਸਿੰਘ ਭੜਕਦਾ ਮਾਰਾ ਵਿਚਾਰਾ ਮਰ ਗਿਆ। ਇੱਕ ਮੁੰਡਾ ਵੀ, ਉਹ ਮੁੰਡੇ ਦਾ ਐਕਸੀਡੈਂਟ ਹੋ ਗਿਆ, ਪਤਾ ਨਹੀਂ ਐਕਸੀਡੈਂਟ ਹੋਇਆ ਪਤਾ ਕਿਉਂਕਿ ਕੇਸ ਮੁੰਡੇ ਨੇ ਚੱਕ ਲਿਆ ਬਾਅਦ ਚ, ਪਤਾ ਨਹੀਂ ਲੱਗਿਆ ਉਹਦਾ ਕੀ ਹੋਇਆ। ਉਸ ਤੋਂ ਬਾਅਦ ਕੱਲੀ ਕੁੜੀ ਆ, ਉਹ ਮਾਵਾਂ ਧੀਆਂ ਨੇ ਦੋਨੇ। ਉਹ ਕੁੜੀ ਕੇਸ ਲੜ ਰਹੀ ਹੈ ਲਗਾਤਾਰ, ਉਹਨੂੰ ਅਣਗੌਲਿਆ ਨੂੰ ਖੇਤ ਕੁੱਟਿਆ ਜਾ ਕੇ, ਕੁੜੀ ਨੂੰ ਖੇਤ ਕੁੱਟਿਆ। ਆਹ ਨੰਗੀ ਚਿੱਟੀ ਧੱਕੇਸ਼ਾਹੀ। ਜਦ ਜਦੋਂ ਜਦੋਂ ਆਪਾਂ ਜੀਰੀ ਲਾ ਲਈ, ਕਹਿੰਦੇ ਪ੍ਰਧਾਨ ਜੀ ਦੋ ਮਹੀਨੇ ਦੇ ਦਿਓ। ਆਪਾਂ ਸੂਬਾ ਕਮੇਟੀ ਨੇ ਸਾਰੀ ਗੱਲ ਵਿਚਾਰ ਲਈ ਵੀ ਯਾਰ ਕਬਜ਼ਾ ਵੀ ਕਰ ਲਿਆ, ਜੀਰੀ ਵੀ ਲਾਤੀ, ਮੋਰਚਾ ਵੀ ਲੱਗਿਆ। ਪ੍ਰਸ਼ਾਸਨ ਦੇ ਕਹਿਣ ਤੇ ਵੀ ਕਿਤੇ ਇਹ ਨਾ ਕਹਿਣ ਵੀ ਪ੍ਰਧਾਨ ਜੀ ਤੁਸੀਂ ਤਾਂ ਗੱਲ ਹੀ ਨਹੀਂ ਮੰਨਦੇ। ਆਪਾਂ ਕਿਹਾ ਵੀ ਠੀਕ ਆ, ਆਪਾਂ ਜੀਰੀ ਸੁੱਕ ਗਈ ਭਰਾਵੋ ਆਪਣੀ। ਜਿਹੜੇ ਆਪਣੇ ਵਿਰੋਧੀ ਨੇ, ਜਿਹੜੇ ਲਹਿਰ ਨੂੰ ਨਹੀਂ ਛੱਡਦੇ, ਉਹਨਾਂ ਨੇ ਸਟੇਜਾਂ ਤੋਂ ਕਿਹਾ, ਕਹਿੰਦੇ ਵੱਡੀ ਜਥੇਬੰਦੀ ਵਾਲੇ ਸੂਰਮਿਆਂ ਦੀ ਜੀਰੀ ਸੁੱਕ ਗਈ ਕਹਿੰਦੇ। ਕਿਹਾ ਉਹਨਾਂ ਨੇ ਐਲਾਨ ਐਲਾਨੀਆ ਕਿਹਾ ਤੁਹਾਡੇ ਜ਼ਿਲ੍ਹੇ 'ਚ ਵੱਡਾ ਪ੍ਰੋਗਰਾਮ ਕਰਕੇ। ਜਣੀ ਉਹਦੇ ਬਾਵਜੂਦ ਆਪਾਂ ਨੇ ਕੋਈ ਗੱਲ ਨਹੀਂ ਗੋਲੀ, ਆਪਾਂ ਕਿਹਾ ਠੀਕ ਆ ਯਾਰ, ਗੱਲ ਹੋ ਗਈ, ਟੇਬਲ ਤੇ ਹੋ ਗਈ, ਪ੍ਰਸ਼ਾਸਨ ਨਾਲ ਹੋ ਗਈ। ਦੋ ਮਹੀਨੇ ਕਿਹੜੇ, ਛੇ ਮਹੀਨੇ ਲੰਘੇ। ਜਦੋਂ ਮਿਲਦੇ ਆ, ਹੁਣ ਡੀਸੀ ਨੂੰ ਮਿਲਿਆ ਵੀ ਡੀਸੀ ਸਾਹਿਬ ਦੱਸ, ਕਹਿੰਦਾ ਜੀ ਕੋਰਟ 'ਚ ਹੁਣ ਕੀ ਕਰੀਏ ਜੀ, ਕੋਰਟ ਦਾ ਜੀ ਆਏ ਆ। ਅਸੀਂ ਕਹਿੰਦੇ ਹੁਣ ਫਿਰ ਫੜ ਜੀਏ, ਖੇਤ 'ਚ ਜਾਈਏ ਹੁਣ। ਉਹਦੇ ਉਲਟ ਭਰਾਵੋ ਇਹ ਹੋ ਗਿਆ, ਪੰਤਾਲੀ ਲਾਤੀ ਉੱਤੇ, ਪੰਤਾਲੀ ਲਾ ਕੇ ਉਹ ਸਰਪੰਚ ਗੁਰਚਰਨ ਟ੍ਰਾਂਸਫਾਰਮਰ ਖੋਹ ਕੇ ਖੋਲ ਕੇ ਲੈ ਗਿਆ। ਜਣੀ ਪੰਤਾਲੀ ਲੱਗੀ ਜੇ ਫੇਰ ਤਾਂ ਪ੍ਰਸ਼ਾਸਨ ਦੀ ਹੋ ਗਈ ਨਾ ਜ਼ਮੀਨ। ਜੇ ਪ੍ਰਸ਼ਾਸਨ ਦੀ ਜ਼ਮੀਨ ਹੋ ਗਈ, ਉਹਨੇ ਟਰਾਂਸਫਾਰਮਰ ਖੋਲ ਲਿਆ, ਉਹ ਪੰਤਾਲੀ ਤੋੜਤੀ ਨਾ ਉਹਨੇ, ਉਹਤੇ ਕੀ ਪਰਚਾ ਕਰਿਆ ਬਈ? ਡੀਸੀ ਨੂੰ ਕਿਹਾ ਉਹਦੇ ਤੇ ਦੱਸ ਕੀ ਪਰਚਾ ਕਰਿਆ। ਫਿਰ ਤੂੰ ਐਂ ਕਰ, ਅਸੀਂ ਵੜਦੇ ਹਾਂ ਜ਼ਮੀਨ 'ਚ ਜਾ ਕੇ, ਤੂੰ ਇਨਕੁਆਰੀ ਕਰੀਏ ਵੀ ਕਿਹਨੇ ਵਾਹਲੀ, ਸਾਨੂੰ ਵੜਨ ਦੇਵੋਗੇ ਤੁਸੀਂ? ਨਹੀਂ ਵੜਨ ਦਿੰਦੇ। ਆਹ ਜੌਲੀਆਂ ਤੋਂ ਅਸੀਂ ਗਏ ਆ, ਨਾਲ ਦੀ ਨਾਲ ਤੁਸੀਂ ਪਰਚਾ ਕਰਤਾ, ਕੜਕ ਦੇ ਤੁਸੀਂ ਪਰਚਾ ਕਰ ਦਿੰਦੇ ਹੋ। ਕਿਉਂ ਉਹਨਾਂ ਨੂੰ ਰਿਆਇਤ ਕਿਹੜੀ ਗੱਲ ਦੀ? ਐਡੀ ਨੰਗੀ ਚਿੱਟੀ ਧੱਕੇਸ਼ਾਹੀ ਦੇ ਖਿਲਾਫ ਭਰਾਵੋ ਆਪਾਂ ਇੱਥੇ ਆਏ ਆ। ਭਵਾਨੀਗੜ੍ਹ ਥਾਣੇ ਅੱਗੇ ਮੋਰਚਾ ਲਾ ਕੇ ਰੱਖਿਆ, ਉੱਥੇ ਵੀ ਐਲਾਨ ਕਰਿਆ ਸੀ ਵੀ ਉਧਰ ਨੂੰ ਵਧਾਂਗੇ ਤੁਹਾਡੀ ਸਰਕਾਰ ਵਾਲੇ ਪਾਸੇ ਨੂੰ। ਉਹ ਭਾਵੇਂ ਗ੍ਰਿਫਤਾਰ ਕਰ ਲਿਆ ਇਹਨਾਂ ਨੇ ਜਿਹੜਾ ਬਲਜਿੰਦਰ ਸਿੰਘ ਆ, ਉਹ ਵੀ ਇਸੇ ਤਰ੍ਹਾਂ ਦੀ ਧੱਕੇਸ਼ਾਹੀ।
ਉਹਦੀ ਵਿਆਖਿਆ ਕੀਤੀ ਆਗੂਆਂ ਨੇ, ਉਹਦੀ ਵਿਆਖਿਆ 'ਚ ਮੈਂ ਨਹੀਂ ਜਾਣਾ, ਪਰ ਭਰਾਵੋ ਸਾਡੇ ਵਿਚਾਰਨ ਦੀ ਲੋੜ ਆ ਇਹ ਵੀ ਇਹ ਜ਼ਮੀਨ ਦਾ ਰੌਲਾ ਕੱਲੀ ਜਹਾਂਗੀਰ ਦਾ ਨਹੀਂ ਹੈ ਭਰਾਵੋ, ਇਹ ਰੌਲਾ ਵੱਡਾ। ਅਸੀਂ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਆ ਵੀ ਕੁਰਕੀਆਂ ਰੋਕਤੀਆਂ, ਵੀ ਕੁਰਕੀ ਨਹੀਂ ਹੋਣ ਦਿੰਦੇ, ਨਵਾਰੀਆਂ 'ਚ ਬੰਦ ਪਈ ਆ ਵੀ ਕੁਰਕੀ, ਅਸੀਂ ਕਹਿੰਦੇ ਆ। ਉਹ ਕਹਿੰਦੇ ਨਵਾਰੀਆਂ 'ਚ ਬੰਦ ਰੱਖੋ। ਹੁਣ ਉਹ ਇਦੋਂ ਗਾਹਾਂ ਵੱਧ ਕੇ ਆ ਗਏ, ਉਹ ਕਹਿੰਦੇ ਵਾਰੰਟ ਕਬਜ਼ੇ ਲੈਣੇ ਨੇ, ਵਾਰੰਟ ਕਬਜ਼ੇ ਆ ਗਏ ਨਾ, ਸਾਰੇ ਜ਼ਿਲ੍ਹਿਆਂ 'ਚ ਵਾਰੰਟ ਕਬਜ਼ੇ ਆਏ ਹੋਏ ਨੇ। ਫਿਰ ਜੇ ਭਲਾ ਇਹੋ ਜਿਹੇ ਭਾਉ ਮਾਫੀਏ ਐ ਤਰੀਕੇ ਨਾਲ ਸਾਡੀਆਂ ਜ਼ਮੀਨਾਂ ਤਾਂ ਸਾਰੇ ਸਾਰਿਆਂ ਦੇ ਲਾਉਣ ਲਏ ਹੋਏ ਨੇ, ਉਹ ਸਾਰੇ ਵੱਡੀ ਪੱਧਰ ਤੇ ਜ਼ਮੀਨਾਂ ਤੇ ਕਬਜ਼ੇ ਕਰਨਗੇ। ਆ ਉਹਨਾਂ ਦੀ ਵਿਉਂਤ ਆ ਭਰਾਵੋ। ਇਸ ਕਰਕੇ ਵਿਉਂਤ ਤੁਸੀਂ ਬੁੱਝ ਲਈ, ਇਹ ਵਿਉਂਤ ਬੁੱਝ ਕੇ ਜਦੋਂ ਇੱਥੇ ਆਏ ਹੋ ਤਾਂ ਆਉਣ ਵਾਲੇ ਦਿਨਾਂ 'ਚ ਇਹਨੇ ਗੱਲ ਨੇ ਵਧਣਾ, ਇਹਨੇ ਗੱਲ ਨੇ ਉਧਰਲੇ ਪਾਸੇ ਨੂੰ, ਇਹ ਤੁਹਾਡੀ ਲੋਕ ਤਾਕਤ ਜੋ ਵਧੂਗੀ ਇਹ ਤਾਂ ਮਸਲੇ ਹੱਲ ਹੋਣੇ ਨੇ। ਇਹ ਮਸਲਾ ਹਰ ਹਾਲਤ 'ਚ ਇਹਨਾਂ ਨੂੰ ਹੱਲ ਕਰਨਾ ਪਊਗਾ, ਇਹ ਤੋਂ ਬਿਨਾਂ ਚੱਲਣਾ ਨਹੀਂ ਹੈ ਕੰਮ। ਕਿਉਂਕਿ ਭਰਾਵੋ ਜਿਹੜੀ ਗੱਲ ਦੇ ਤੁਸੀਂ ਕੱਲ ਲੜੇ ਹੋ, ਕੱਲ ਬੈਠੇ ਹੋ ਆ ਕੇ, ਜਿਹੜੇ ਉਹ ਕਾਲੇ ਕਾਨੂੰਨ ਰੱਦ ਕਰਵਾ ਕੇ ਆਏ ਆ, ਪਹਿਲੇ ਦੋ ਕਾਨੂੰਨ ਮਾਂ ਦੇ ਪੁੱਤਾਂ ਨੇ ਚਿੱਠੀ ਜਨਤਕ ਕਰਤੀ, ਜਾਰੀ ਕਰਤੀ ਚਿੱਠੀ, ਜਿਹੜੀ ਛੱਬੀ ਮਾਰਕੀਟ ਕਮੇਟੀਆਂ, ਛੱਬੀ ਮਾਰਕੀਟ ਕਮੇਟੀਆਂ ਨਾਲ ਮੰਡੀਆਂ ਕਿੰਨੀਆਂ ਜੁੜੀਆਂ ਹੋਣਗੀਆਂ ਭਲਾ। ਇਸ ਕਰਕੇ ਜਿਹੜੇ ਸਿੱਲੋ ਦੇ ਗੋਦਾਮ ਨੇ, ਪੰਜ ਅਕਾਲੀਆਂ ਨੇ ਲਿਆਂਦੇ ਨੇ ਇੱਥੇ, ਉਹਨਾਂ ਨੇ ਮਨਜ਼ੂਰੀ ਦਿੱਤੀ ਆ, ਛੇ ਨੂੰ ਕਾਂਗਰਸੀਆਂ ਨੇ ਦਿੱਤੀ ਆ, ਚਾਰ ਨੂੰ ਇਹਨਾਂ ਨੇ ਦਿੱਤੀ। ਇਹਨਾਂ ਨੇ ਜਾਣੀ ਹੁਣ ਉਦੋਂ ਵੀ ਗਾਹਾਂ ਕਰਤਾ। ਇਹ ਉਹਨਾਂ ਨੂੰ ਭਾਵੇਂ ਕਾਨੂੰਨ ਵਾਪਸ ਲੈਣਾ ਪੈ ਗਿਆ, ਪਰ ਭਰਾਵੋ ਵਾਪਸ ਵੋਟਾਂ ਕਰਕੇ ਲਿਆ, ਭੁਲੇਖਾ ਨਾ ਪਾਲ ਲਿਓ, ਵੋਟਾਂ ਕਰਕੇ ਵਾਪਸ ਲਿਆ, ਉਹ ਆਉਣਗੇ ਚੜਨਗੇ। ਇਸ ਕਰਕੇ ਇਹ ਜਿਹੜੇ ਗੋਦਾਮ ਨੇ, ਉਹ ਜਿਹੜੇ ਵੱਡੇ ਢੋਲ ਸਾਡੇ ਘਰਾਂ ਦੇ ਢੋਲ ਨੇ ਨਾ ਜਿਹੜੇ ਕਣਕ ਦੇ, ਇਹਨਾਂ ਨੂੰ ਰੜਕਦੇ ਤੇ ਰੜਕਦੇ ਭਰਾਵੋ। ਕਿੱਦਿਆਂ ਦੇ ਕਹਿੰਦੇ ਨੇ ਆਗੂ ਤੁਹਾਡੇ ਪਿੰਡ 'ਚ ਕੂ ਕੂ ਕੇ ਕਹਿੰਦੇ ਨੇ ਉਹ ਜ਼ਮੀਨਾਂ ਨਹੀਂ ਛੱਡਣੀਆਂ ਭਰਾਵੋ, ਆਹ ਸੜਕਾਂ ਤਾਂ ਬਣਾ ਰਹੇ ਨੇ। ਇਹ ਗੱਲਾਂ ਸਾਡੇ ਸਾਹਮਣੇ ਆ ਗਈਆਂ ਹੁਣ ਵੀ ਆਹ ਤਾਂ ਢੋਲ ਤਾਂ ਵੱਡੇ ਵੱਡੇ ਲਾਤੇ ਇਹਨਾਂ ਨੇ। ਇਸ ਕਰਕੇ ਜਿਵੇਂ ਅੰਗਰੇਜ਼ਾਂ ਨੇ ਕਰਿਆ ਨਾ, ਜਦੋਂ ਇੱਥੇ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਰੇਲ ਦੀਆਂ ਲਾਈਨਾਂ ਵਸਾਤੀਆਂ, ਉਦੋਂ ਵੀ ਕਿਹਾ ਵਿਕਾਸ ਹੋ ਗਿਆ ਕਹਿੰਦੇ। ਉਹ ਭਰਾਵੋ ਉਹਨਾਂ ਨੇ ਵੀ ਲੱਖਾਂ ਟਨ ਨਰਮਾ ਕਪਾਹ ਸਾਡਾ ਉਹਨਾਂ ਰੇਲਾਂ ਰਾਹੀਂ ਲੈ ਕੇ ਗਏ ਨੇ। ਆ ਜਿਹੜੇ ਭਾਰਤਮਾਲਾ ਕਰਕੇ ਆਪਾਂ ਬੋਲਦੇ ਆ, ਇਹ ਭਾਰਤਮਾਲਾ ਪ੍ਰੋਜੈਕਟ ਆ ਨਾ ਜਿਹੜਾ, ਇਹ ਸਾਡੇ ਟਰਾਲੇ ਭਰ ਕੇ ਐਵੇਂ ਜਿਵੇਂ ਲੈ ਕੇ ਜਾਣੇ ਨੇ ਇਹਨਾਂ ਨੇ, ਉਜਾੜਾ ਹੋਣਾ। ਅਜੇ ਨਹੀਂ ਸਮਝ ਪੈ ਰਹੀ ਗੱਲ, ਅਜੇ ਨਹੀਂ ਪੱਲੇ ਪੈਂਦੀ ਵੀ ਆਹ ਟਰਾਲੀ ਸਿੱਧੀ ਸਿੱਲੋ ਦੇ ਗੋਦਾਮ 'ਚ ਜਾਊਗੀ। ਜਿਹੜੇ ਭਲਾ ਚਾਰ ਬੰਦੇ ਟਰਾਲੀ ਲਾਉਂਦੇ ਨੇ ਮਜ਼ਦੂਰ, ਉਹਨਾਂ ਦਾ ਰੁਜ਼ਗਾਰ ਤਾਂ ਮਾਰਿਆ ਗਿਆ ਨਾ। ਜਿਹੜੇ ਝਾਰ ਲਾਉਂਦੇ ਨੇ ਜਿਨ੍ਹਾਂ ਨੇ ਝਾੜਨਾ ਝਾੜ, ਜਿਹੜੇ ਸਾਡੇ ਉਹ ਝਾੜ ਵਾਲੇ ਕਿੱਧਰ ਗਏ ਭਲਾ? ਉਹਨਾਂ ਦਾ ਰੁਜ਼ਗਾਰ ਮਾਰਿਆ ਗਿਆ ਨਾ। ਜਿਹੜੇ ਪੱਲੇਦਾਰ ਨੇ, ਜਿਹਨੇ ਬੋਰੀ ਭਰਨੀ ਆ, ਬੋਰੀ 'ਚ ਪਾਉਣਾ ਅਨਾਜ, ਉਹਦੀ ਲੇਬਰ ਗਈ, ਪੱਲੇਦਾਰਾਂ ਦੀ ਲੇਬਰ ਗਈ। ਪਹਿਲਾਂ ਲੋਡ ਕਰਨੀਆਂ ਲੋਡ ਕਰਨੀਆਂ, ਫਿਰ ਚੱਕੇ ਲਾਉਣੇ ਨੇ, ਉਹ ਸਾਰਾ ਕੰਮ ਖਤਮ। ਟਰੱਕ ਯੂਨੀਅਨ ਵਾਲਾ ਦਾ ਕੰਮ ਖਤਮ, ਇਸ ਕਰਕੇ ਸੈਲਰ ਮਾਲਕਾਂ ਦਾ ਕੰਮ ਖਤਮ। ਏਦੂੰ ਗਾਹਾਂ ਜਾਣੀ ਜਿਹੜੇ ਟਰੱਕ ਵਾਲੇ ਨੇ, ਉਹਨੂੰ ਪੈਂਚਰ ਹੋ ਗਿਆ, ਉਹ ਪੈਂਚਰ ਦੁਕਾਨ ਤੇ ਲਵਾਉਣ ਜਾਊ ਨਾ, ਪੈਂਚਰ ਵਾਲੇ ਦਾ ਕੰਮ ਖਤਮ। ਉਦੋਂ ਗਾਹਾਂ ਜਿਹੜੇ ਸਾਡੇ ਦੁਕਾਨਾਂ ਵਾਲੇ ਸਪੇਅਰ ਪਾਰਟ ਵਾਲੇ ਨੇ, ਜੇ ਟਰੱਕ ਦਾ ਸਪੇਅਰ ਪਾਰਟ ਆ, ਕੋਈ ਇੰਜਣ ਦਾ ਕੁਛ ਨੁਕਸ ਪੈ ਗਿਆ, ਉਹ ਸਪੇਅਰ ਪਾਰਟ ਇੱਥੋਂ ਲੈ ਕੇ ਜਾਂਦਾ ਨਾ, ਉਹ ਖਤਮ। ਜਾਣੀ ਕਿੱਥੇ ਤੱਕ ਜਾਂਦੀ ਆ ਗੱਲ। ਕੁੱਲ ਸਾਡੀ ਮੂੰਹਾਂ ਦੀ ਰੋਟੀ ਖੋਹਣ ਦਾ ਜਿਹੜਾ ਹਮਲਾ ਇਹ ਬੇਈਮਾਨ ਲੈ ਕੇ ਆਏ ਨੇ, ਭਾਵੇਂ ਤੁਹਾਡੀ ਤਾਕਤ ਕਰਕੇ ਇਹਨਾਂ ਨੂੰ ਉਹ ਵਾਪਸ ਲੈਣਾ ਪੈ ਗਿਆ। ਇਸ ਕਰਕੇ ਭਰਾਵੋ ਬੇਨਤੀ ਆ, ਆਹ ਤੁਹਾਡੀ ਜਥੇਬੰਦੀ ਆ Bharti kisan union ekta ugrahan, ਜਿਹੜਾ ਪੰਜਾਬ ਦੇ ਵਿੱਚ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਹਾਂ ਬਈ ਆਹ ਜਥੇਬੰਦੀ ਆ, ਕੋਈ ਵਿਦਿਆਰਥੀ, ਕੋਈ ਮਜ਼ਦੂਰ, ਕੋਈ ਵੀ ਲੜਨ ਵਾਲੇ ਲੋਕ ਕਹਿੰਦੇ ਨੇ ਵੀ ਫਿਲੌਰ ਨਹੀਂ ਆਉਣਗੇ, ਭਗਤ ਸੰਨਾ ਨਹੀਂ ਆਉਣਗੇ, ਉਹਨਾਂ ਕੋਲੇ ਜਾਓ, ਉੱਥੇ ਮਿਲੂਗੀ ਢੋਈ ਜਾ ਕੇ। ਇਸ ਕਰਕੇ ਜੇ ਆਏ ਲੋਕ ਦੇਖ ਰਹੇ ਨੇ ਭਰਾਵੋ, ਤਾਂ ਸਾਡੇ ਵਿਚਾਰ ਨਾਲ ਹੀ ਇਹ ਗੱਲ ਇਹ ਕਿ ਜਿਹੜੇ ਸਾਡੀ ਨੌਜਵਾਨੀ ਇਹਨਾਂ ਨੇ ਚਿੱਟੇ 'ਚ ਪਾ ਕੇ ਮਾਰਤੀ, ਨਸ਼ੇ 'ਚ ਪਾਤੀ ਸਾਡੀ ਨੌਜਵਾਨੀ। ਆ ਬੈਠਾ ਹਰਜਿੰਦਰ ਘਰਾਚੋਂ, ਜਾਣੀ ਇਹਦਾ ਚਾਚੇ ਦਾ ਮੁੰਡਾ, ਪਰਸੋਂ ਚੌਥੇ ਦੀ ਰਿਪੋਰਟ ਆ ਜਾਂ ਪਰਸੋਂ ਸ਼ੁੱਕਰਵਾਰ ਨੂੰ ਭੋਗ ਆ, ਜਾਣੀ ਨੌਜਵਾਨ ਗੱਭਰੂ ਮੁੰਡਾ ਟਰੱਕ ਤੇ ਚਲਿਆ ਗਿਆ, ਬਾਂਹ ਚੋਂ ਸਰਿੰਜ ਨਿਕਲੀ ਨਹੀਂ, ਨੌਜਵਾਨ ਗੱਭਰੂ। ਉਹ ਨੌਜਵਾਨ ਸਾਡੇ ਇਹਨਾਂ ਨੇ ਉਧਰ ਨੂੰ ਪਾਤੇ। ਇਸ ਕਰਕੇ ਭਰਾਵੋ ਜਿਹੜੇ ਨੌਜਵਾਨ ਨਹੀਂ ਆ ਰਹੇ ਇੱਧਰ, ਆਉਣਗੇ ਨੌਜਵਾਨ। ਨੌਜਵਾਨਾਂ ਨੂੰ ਕੀ ਆ ਭਲਾ? ਉਹ ਨੌਜਵਾਨਾਂ ਨੂੰ ਅਜੇ ਇਹ ਗੱਲ ਸਮਝ ਨਹੀਂ ਪਈ। ਉਹ ਸਮਝ ਪੈਂਦੀ ਹੈ ਉਹਨਾਂ ਦੇ ਕਿ ਬਾਈ ਸਿੱਧੂ ਮੂਸੇ ਵਾਲੇ ਦੇ ਗੀਤ ਸੁਣਨੇ ਨੇ, ਉਹਨਾਂ ਨੂੰ ਵੀ ਭਗਤ ਸਿੰਘ ਦੀ ਮੁੱਛ ਵਾਲੀ ਫੋਟੋ ਆ, ਪਿਸਤੌਲ ਵਾਲੀ ਫੋਟੋ, ਉਹਨਾਂ ਨੂੰ ਉਹ ਦੇਖਦੇ ਨੇ, ਕਿਉਂਕਿ ਉਹ ਜਿਹੜਾ ਵੱਡਾ ਮਾਹੌਲ ਉਹਨਾਂ ਨੇ ਬਣਾਇਆ। ਉਹਨਾਂ ਨੂੰ ਜਦੋਂ ਆਹ ਪਤਾ ਲੱਗ ਗਿਆ ਨਾ ਪੰਜਾਬ ਦੀ ਨੌਜਵਾਨੀ ਨੂੰ ਕਿ ਸਾਡਾ ਤਾਂ ਭਾਈ ਇੱਥੇ ਪਿਆ ਰੁਜ਼ਗਾਰ ਆ, ਜਿਹੜੇ ਉੱਥੇ ਸ਼ੰਭੂ ਦੀ ਬਾਰਡਰ ਤੇ ਖੜ ਕੇ ਕਹਿੰਦੇ ਨੇ ਖਨੌਰੀ ਦੇ ਬਾਰਡਰ ਤੇ ਵੀ ਹਿੱਕ ਚ ਮਾਰ ਹਿੱਕ ਚ, ਉਹ ਨਿਰਾਸ਼ ਨੇ ਭਰਾਵੋ। ਉਹ ਨਿਰਾਸ਼ ਹੋਏ ਹੋਏ ਨੌਜਵਾਨ ਚਿੱਟੇ 'ਚ ਪੈਂਦੇ ਨੇ। ਉਹ ਕਹਿੰਦੇ ਨੇ ਵੀ ਸਾਨੂੰ ਲੜਾਕੂ ਤਾਕਤ ਚਾਹੀਦੀ ਹੈ ਕੋਈ। ਉਹ ਲੜਾਕੂ ਤਾਕਤ ਦੇਖਦੇ ਨੇ, ਪਰ ਜਦੋਂ ਉਹਨਾਂ ਨੂੰ ਆਹ ਸਹੀ ਗੱਲ ਦਾ ਪਤਾ ਲੱਗੂਗਾ, ਉਹ ਆਉਣਗੇ, ਸਾਰੇ ਇੱਧਰ ਹੀ ਆਉਣਗੇ। ਉਹ ਦੇਖਦੇ ਨੇ ਭਰਾਵੋ ਤੁਹਾਡੇ ਵੱਲ। ਇਸ ਕਰਕੇ ਜਿੰਨੀ ਸਾਡੀ ਲੀਡਰਸ਼ਿਪ ਮਜ਼ਬੂਤ ਹੁੰਦੀ ਜਾਊਗੀ, ਤੁਹਾਡੀ ਤਾਕਤ ਮਜ਼ਬੂਤ ਹੁੰਦੀ ਜਾਊਗੀ। ਉਹ ਦੇਖਦੇ ਨੇ ਲੜਨ ਵਾਲੇ ਲੋਕਾਂ ਨੂੰ। ਇਸ ਕਰਕੇ ਪੰਜਾਬ ਦੇ ਵਿੱਚ ਜਿੰਨੇ ਤੁਸੀਂ ਘੋਲ ਲੜੇ ਨੇ, ਜਿਹੜੇ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸਾਡੇ ਆਗੂ ਸ਼ਹੀਦ ਕੀਤੇ ਨੇ, ਸਾਧੂ ਸਿੰਘ ਤਖਤੂਪੁਰਾ ਵਰਗੇ ਕਿੰਨੇ ਆਗੂ ਨੇ। ਇਸ ਕਰਕੇ ਭਰਾਵੋ ਲੜਾਈ ਬਹੁਤ ਵੱਡੀ ਆ, ਸ਼ਾਨਦਾਰ ਲੜਾਈ ਆ। ਉਹ ਸਾਡੇ ਗੁਰੂ ਵਾਲੀ ਲੜਾਈ ਆ ਜਿਹੜੀ ਸਾਡੇ ਗੁਰੂ ਇੱਥੇ ਲੜ ਕੇ ਗਏ ਨੇ, ਉਸੇ ਲੜਾਈ ਨੂੰ ਤੁਸੀਂ ਅੱਗੇ ਵਧਾ ਰਹੇ ਹੋ ਭਰਾਵੋ। ਇਸ ਕਰਕੇ ਗੱਲ ਕੱਢ ਦਿਓ ਮਨਾਂ ਚੋਂ। ਬਹੁਤ ਭਰਾਵਾਂ ਨੂੰ ਇਹ ਆ ਕਿ ਯਾਰ ਇੱਥੇ ਤਾਂ ਕਰਮਾਂ ਕੁਰਮਾਂ ਦਾ ਚੱਕਰ ਆ, ਕੋਈ ਕਰਮਾਂ ਕੁਰਮਾਂ ਦਾ ਕੋਈ ਚੱਕਰ ਨਹੀਂ ਹੈ। ਉਹ ਭਰਾਵੋ ਮੁਗਲ ਸਾਡੀਆਂ ਧੀਆਂ ਨੂੰ ਚੱਕ ਕੇ ਲੈ ਜਾਂਦੇ, ਅਫਗਾਨਿਸਤਾਨ ਦੇ ਬਾਜ਼ਾਰਾਂ 'ਚ ਵੇਚ ਦਿੰਦੇ। ਉਦੋਂ ਸਾਡੇ ਗੁਰੂ ਸਾਹਿਬਾਨ ਜੇ ਐ ਕਹਿੰਦੇ ਵੀ ਇਹ ਵਾਹਿਗੁਰੂ, ਇਹ ਪ੍ਰਮਾਤਮਾ, ਅਖੰਡ ਪਾਠ ਕਰਾ ਲੈਂਦੇ, ਕਹਿੰਦੇ ਵੀ ਉਰੋਂ ਮੁਗਲ ਚਲੇ ਜਾਣ, ਕਿਵੇਂ ਵਗ ਜਾਂਦੇ ਮੁਗਲ ਬਈ? ਉਹ ਤਾਂ ਬੰਦ ਬੰਦ ਕੱਟੇ ਨੇ, ਖੋਪੜੀਆਂ ਲਹਾਈਆਂ ਨੇ, ਚਰਖੜੀਆਂ ਤੇ ਚੜ੍ਹੇ ਨੇ, ਤਾਂ ਗਏ ਨੇ ਮੁਗਲ ਇੱਥੋਂ। ਜੇ ਸਾਡਾ ਭਗਤ ਸਿੰਘ ਇਹ ਕਹਿੰਦਾ ਇਹ ਵਾਹਿਗੁਰੂ, ਇਹ ਪ੍ਰਮਾਤਮਾ, ਉਰੋਂ ਅੰਗਰੇਜ਼ ਚਲੇ ਜਾਣ, ਨਹੀਂ ਸੀ ਜਾਣਾ। ਇਸ ਕਰਕੇ ਭਰਾਵੋ, ਸਾਡੇ ਗੁਰੂਆਂ ਨੇ ਤਾਂ ਸਾਨੂੰ ਲੜਨ ਦੀ ਜਾਚ ਦੱਸੀ ਆ। ਉਹਨਾਂ ਨੇ ਤਾਂ ਕਿਹਾ ਕਿ ਆਪਣੇ ਹੱਥੀਂ ਆਪਣਾ ਆਪੇ ਕਾਰਜ ਸਵਾਰਿਓ। ਉਹ ਜਿਹੜੀ ਆਪਾਂ ਕਹਿੰਦੇ ਆ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਆਪ ਕਰੋ, ਆਪਣੀ ਰਾਖੀ ਕਰਨ ਵਾਸਤੇ ਆਏ ਹੋ ਭਰਾਵੋ। ਇਸ ਕਰਕੇ ਇੱਥੇ ਇਹਨਾਂ ਦੀ ਇੰਟੈਲੀਜੈਂਸੀ ਨੋਟ ਕਰਦੀ ਆ, ਉਹ ਨੋਟ ਕਰ ਲੈ, ਖਬਰਦਾਰ ਹੋ ਜੇ ਖਬਰਦਾਰ, ਕਿ ਇਸ ਤਰੀਕੇ ਨਾਲ ਅਸੀਂ ਮੀਟਿੰਗਾਂ ਦਾ ਟਾਈਮ ਦੇ ਕੇ ਇਹਨਾਂ ਨੂੰ ਅਣਗੌਲਿਆਂ ਕਰ ਦਿਆਂਗੇ। ਇਹ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕ। ਪੰਜਾਬ ਕਮੇਟੀ ਦੇ ਸੱਦੇ ਤੇ ਆ ਇਹ ਪ੍ਰੋਗਰਾਮ। ਇਸ ਕਰਕੇ ਮੰਤਰੀ ਸਾਹਿਬ, ਤੂੰ ਕਿਹੜੇ ਬਾਗ ਦੀ ਮੂਲੀ ਆ? ਆ ਜਦੋਂ ਇੱਥੇ ਚੱਲੇ ਦੀ ਕਾਂਗਰਸ ਦੀ ਸਰਕਾਰ ਸੀ, ਤੁਹਾਡਾ ਜਿਹੜਾ ਮਨਪ੍ਰੀਤ ਬਾਦਲ ਆ, ਉਦੋਂ ਵੀ ਐਂ ਕਹਿੰਦਾ ਸੀ। ਜਦੋਂ ਆਪਾਂ ਜਾ ਕੇ ਚੰਨੀ ਦੇ ਬਠਿੰਡੇ 'ਚ ਪੋਸਟਰ ਪਾੜੇ ਨੇ, ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਕਿਹਾ ਵੀ ਪਿੰਡਾਂ 'ਚ ਨਹੀਂ ਵੜਨ ਦਿੰਦੇ, ਦੂਜੇ ਦਿਨ ਮੂੰਹ ਤੇ ਮੂੰਹ ਸੱਟਿਆ। ਇਸ ਕਰਕੇ ਸੱਟਾਂਗੇ ਮੂੰਹ ਤੇ ਮੂੰਹ। ਭਰਾਵੋ, ਤੁਹਾਨੂੰ ਬੇਨਤੀ ਆ, ਅਪੀਲ ਆ ਕਿ ਇਸ ਇਕੱਠ ਨੂੰ, ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰੋ। ਆਏ ਨੇ ਇੰਟੈਲੀਜੈਂਸੀ ਵਾਲੇ, ਆਏ ਨੇ ਇਹਨਾਂ ਦੇ ਜਿਹੜੇ ਅੰਦਰਲੇ ਇਹਨਾਂ ਦੇ ਅਮਲਾ ਫੈਲਾ। ਪ੍ਰਧਾਨ ਜੀ ਗੱਲ ਕਰਾ ਲੈਂਦੇ ਆ, ਮੰਤਰੀ ਸਾਹਿਬ ਕਹਿੰਦੇ ਨੇ ਆਜੋ ਗੱਲ ਕਰ ਲੈਂਦੇ ਆ। ਅਸੀਂ ਕਿਹਾ ਵੀ ਹੁਣ ਨਹੀਂ ਟਾਈਮ ਸਾਡੇ ਕੋਲੇ ਜ਼ਿਆਦਾ, ਹੁਣ ਤਾਂ ਸਾਡੀ ਬਠਿੰਡੇ ਮੀਟਿੰਗ ਚੱਲ ਰਹੀ ਆ, ਕੋਈ ਨਾ ਤਿੰਨ ਵਜੇ ਤੋਂ ਬਾਅਦ ਕਰਾਂਗੇ ਗੱਲ। ਇਸ ਕਰਕੇ ਇਹ ਗੱਲ ਉਦੋਂ ਚੱਲੂਗੀ ਹੁਣ ਜਦੋਂ ਸਾਡੇ ਮਸਲੇ ਨੇ ਹੱਲ ਹੋਣਗੇ। ਜਿਹੜਾ ਡੀਸੀ ਜਾਣੀ ਉੱਥੇ ਬਹਿ ਕੇ ਸਾਨੂੰ ਝੂਠ ਬੋਲੀ ਜਾਂਦਾ, ਜਾਣੀ ਜਦੋਂ ਸਾਡੇ ਵਕੀਲ ਨੇ ਕਿਹਾ ਕਿ ਗਰਦੌਰੀਆਂ ਜੀ ਆਏ ਇਹਦੇ ਨਾਂ ਨੇ ਕਰਨਜੀਤ ਕੌਰ ਦੇ, ਗਰਦੌਰੀਆਂ ਇਹਨਾਂ ਦੇ ਨਾਂ ਨੇ, ਨਾ ਜੀ ਕਹਿੰਦਾ ਗੁਰਚਰਨ ਸਿੰਘ ਦੇ ਨਾਂ ਤੇ ਨੇ। ਉਹ ਸਾਰੀ ਫਰੋਲੀ ਜਦੋਂ ਫਾਈਲ ਆਪਾਂ ਨੇ, ਉਹ ਫਾਈਲ ਤੇ ਕੋਈ ਗਰਦੌਰੀ ਨਹੀਂ ਚੜ੍ਹੀ। ਇਸ ਕਰਕੇ ਉਹਨਾਂ ਕੋਲੇ ਕੋਈ ਜਵਾਬ ਨਹੀਂ ਹੈ। ਉਹ ਭਰਾਵੋ ਕਹਿੰਦਾ ਸ਼ਾਮ ਨੂੰ ਤਿੰਨ ਵਜੇ ਤੱਕ ਟਰਾਂਸਫਾਰਮਰ ਲਵਾ ਦਿਆਂਗੇ ਜੀ, ਅਜੇ ਤੱਕ ਟਰਾਂਸਫਾਰਮਰ ਨਹੀਂ ਲੱਗਿਆ। ਇਸ ਕਰਕੇ ਇਹਨਾਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਤੁਹਾਡੀ ਤਾਕਤ ਨੇ ਪਲਟਣੀਆਂ ਨੇ। ਇਹ ਤਾਕਤ ਆ ਭਰਾਵੋ, ਇਹਨੂੰ ਮਜ਼ਬੂਤ ਕਰੋ, ਇਹ ਬੇਨਤੀ ਆ। ਹੋਰ ਵੀ ਬੁਲਾਰਿਆਂ ਨੇ ਤੁਹਾਡੇ ਨਾਲ ਗੱਲ ਕਰਨੀ ਆ ਸਾਂਝੀ, ਫੇਰ ਸਮਾਂ ਲੱਗਿਆ ਗੱਲ ਕਰਾਂਗੇ ਵਿਸਥਾਰ ਚ ਹੋਰ ਵੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ ਆਪਣੇ ਸੂਬਾ ਆਗੂ ਜਗਤਾਰ ਸਿੰਘ ਜੀ ਕਾਲਾ ਝਾੜ।